ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਆਪ ਜੀ ਨੇ ਜੋ ਪਹਿਲਾਂ ਇੱਕ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਸਟਾਰਟਿੰਗ ਸ਼ੁਰੂਆਤ 'ਚ ਦੇਖਿਆ, ਇੱਕ ਮਧੂਮੱਖੀ ਦੀ ਕਿਸਮ ਹੈ, ਕਾਲੇ ਰੰਗ ਦੀ ਮਧੂਮੱਖੀ ਆ ਉਹ। ਮਧੂਮੱਖੀ ਇਸ ਲਈ ਕਿਹਾ ਕਿਉਂਕਿ ਜਦੋਂ ਦੂਜੀਆਂ ਮਧੂਮੱਖੀਆਂ ਜਿਹੜਾ ਕੰਮ ਕਰਦੇ ਨੇ ਉਹੀ ਇਹ ਕਰਦੀ ਆ। ਤੇ ਐਸੇ ਬਹੁਤ ਸਾਰੇ ਜੀਵ ਸਨ ਜਦੋਂ ਆਪਣੇ ਹਰੀ ਕ੍ਰਾਂਤੀ ਨਹੀਂ ਆਈ ਸੀ, ਤਾਂ ਉਹਨਾਂ ਪੁਰਾਣੇ ਤਜਰਬੇਕਾਰ ਲੋਕਾਂ ਦਾ ਦੱਸਣਾ ਵੀ 300 ਤੱਕ ਦੀ ਪ੍ਰਜਾਤੀਆਂ ਦੀ ਗਿਣਤੀ ਸੀ ਜਿਹੜੀਆਂ ਮਧੂਮੱਖੀ ਨਾਲ ਸੰਬੰਧਿਤ ਸਨ, ਉਸ ਤਰ੍ਹਾਂ ਦੇ ਕੰਮ ਕਰ ਦਿੰਦੀਆਂ ਤੇ ਇੱਕ ਫੁੱਲ ਤੋਂ ਦੂਜੇ ਫੁੱਲ ਤੇ ਪਰਾਗ ਲਿਜਾ ਕੇ ਬੀਜ ਨੂੰ ਵਧੀਆ ਬਣਾਉਂਦੀਆਂ, ਪੌਦੇ ਦਾ ਉਤਪਾਦਨ ਵਧਾਉਂਦੀਆਂ। ਸੋ ਉਸ ਤਰ੍ਹਾਂ ਦਾ ਸਿਸਟਮ ਸੀ। ਸਮੇਂ ਦੇ ਨਾਲ ਉਹ ਆਪਣੀ ਮਧੂਮੱਖੀਆਂ ਲੁਪਤ ਹੋਈਆਂ। ਹੁਣ ਆਪਣੇ ਕੋਲ ਜਿਹੜੀਆਂ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੀਆਂ ਸਨ, ਉਹਨਾਂ ਵਿੱਚੋਂ ਡੂਮਣੇ ਮਖਿਆਲ ਦੀ ਮੱਖੀ ਉੱਚੀ ਥਾਂ ਲੱਗਦੀ ਤੀ, ਜਿਹੜਾ ਆਪਣਾ ਵੱਧ ਰਿਹਾ ਜੋ ਇਸ ਸਮੇਂ ਦਾ ਸਿਸਟਮ ਆ ਉਹ ਤੋਂ ਬਚ ਕੇ ਉੱਚੇ ਥਾਂ ਕਰਕੇ ਉਹ ਬਚ ਗਈ, ਪ੍ਰਜਾਤੀ ਹਾਲੇ ਹੈ। ਤੇ ਇੱਕ ਲੱਡੂ ਮੱਖੀ, ਲੱਡੂ ਮੱਖੀ ਉਹ ਜਿਹੜੀ ਆਪਣੇ ਝਿੰਗਾਂ ਦੇ ਵਿੱਚ, ਛੋਟੇ ਕੰਡੇ ਵਾਲੇ ਦਰਖਤਾਂ ਦੇ ਵਿੱਚ ਜਾਂ ਉਸ ਤਰ੍ਹਾਂ ਦੇ ਮਾਹੌਲ 'ਚ ਲੱਗਦੀ, ਛੋਟਾ ਜਿਹਾ ਛੱਤਾ ਹੁੰਦਾ ਤੇ ਇਸ ਲਈ ਉਹਦਾ ਨਾਮ ਲੱਡੂ ਮੱਖੀ ਆ ਤੇ ਬਹੁਤ ਬਰੀਕ ਮੱਖੀ ਆ, ਉਹ ਬਚੀਆਂ ਨੇ। ਤੇ ਉਹਨਾਂ ਵਿੱਚੋਂ ਬਹੁਤ ਹੀ ਘੱਟ ਏਰੀਏ ਦੇ ਵਿੱਚ ਜਿਹੜੀ ਮਿੱਟੀ 'ਚ ਰਹਿਣ ਵਾਲੀਆਂ ਮਧੂਮੱਖੀਆਂ ਜਾਂ ਉਸ ਤਰ੍ਹਾਂ ਦੀਆਂ ਕਿਸਮਾਂ ਜਾਣੀ ਲੁਪਤ ਜਿਹੀਆਂ ਹੋ ਗਈਆਂ। ਆਪਣੇ ਕੋਲ ਮਧੂਮੱਖੀ ਦੀਆਂ 2 ਜਾਂ 3 ਪ੍ਰਜਾਤੀਆਂ ਹੀ ਨੇ, ਬਾਕੀ ਜਿਹੜੀਆਂ ਇਟਾਲੀਅਨ ਆ ਜਾਂ ਉਸ ਤਰ੍ਹਾਂ ਦੀਆਂ ਉਹ ਬਾਕਸ 'ਚ ਰੱਖੀ ਜਾਂਦੀਆਂ, ਉਹਦੀ ਸਾਂਭ ਸੰਭਾਲ ਹੁੰਦੀ ਆ, ਉਹ ਵੱਖਰਾ ਸਿਸਟਮ ਹੋ ਗਿਆ। ਪਰ ਜਿਹੜੀਆਂ ਕੁਦਰਤ ਦੇ ਜੀਵ ਸਨ ਉਹਨਾਂ ਵਿੱਚ ਉਹ ਲੁਪਤ ਹੋ ਗਈਆਂ। ਸੋ ਇਹ ਜਿਹੜੀ ਕਾਲੇ ਰੰਗ ਦੀ ਮਧੂਮੱਖੀ ਆ, ਇਹ ਖੱਡ 'ਚ ਰਹਿਣ ਕਾਰਨ ਸੁਰੱਖਿਅਤ ਰਹਿ ਸਕੀ ਆ, ਪਰ ਇਹ ਵੀ ਬਹੁਤ ਘੱਟ ਆ, ਪ੍ਰਜਾਤੀ ਦੇਖਣ ਨੂੰ ਨਹੀਂ ਮਿਲਦੀ। ਕੁਦਰਤੀ ਖੇਤੀ ਹੋਣ ਕਰਕੇ ਜੀਵ ਕੁਦਰਤ ਨਾਲ ਸੰਬੰਧ ਰੱਖਦੇ ਨੇ, ਸੋ ਉਰੇ ਆਉਂਦੇ ਰਹਿੰਦੇ ਨੇ। ਹੁਣ ਅਗਲਾ ਜੋ ਸਵਾਲ ਹੈ, ਆਪਣੇ ਇਸ ਸਮੇਂ ਜੋ ਵਾਤਾਵਰਨ ਦੇ ਵਿੱਚ ਜੋ ਆਪਣਾ ਗਲੋਬਲ ਵਾਰਮਿੰਗ ਹੈ, ਵਾਤਾਵਰਨ ਦੀ ਉਥਲ ਪੁਥਲ ਹੋ ਰਹੀ ਹੈ, ਕਦੇ ਤਾਪਮਾਨ ਵੱਧ ਗਿਆ, ਕਦੇ ਕੁਝ ਹੋ ਗਿਆ, ਕਦੇ ਸੋ ਬਹੁਤ ਸਾਰੇ ਕੀਟ ਪੈਦਾ ਹੋ ਗਏ ਜਿਹੜੇ ਆਪਣੇ ਮਿੱਤਰ ਕੀਟ ਘੱਟ ਨੇ, ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਵੱਧ ਨੇ। ਤਕਰੀਬਨ ਤੁਸੀਂ ਦੇਖੋ ਵੀ ਹਰ ਜਗ੍ਹਾ ਆਪਾਂ ਨੂੰ ਕੀਟ ਨਜ਼ਰ ਆਉਣ ਲੱਗ ਗਏ। ਇਹਦਾ ਕਾਰਨ ਹੈ ਵੀ ਕੀਟਾਂ ਨੇ ਆਪਣੀ ਪ੍ਰਜਾਤੀ ਵਧਾਉਣੀ ਸ਼ੁਰੂ ਕਰਤੀ, ਆਪਣੇ ਆਪ ਨੂੰ ਵਾਤਾਵਰਨ ਦੇ ਅਨੁਸਾਰ ਢਾਲ ਲਿਆ ਤੇ ਉਹ ਬਿਮਾਰੀਆਂ ਫੈਲਾਉਂਦੇ ਨੇ ਜਿਹੜੀਆਂ ਫਸਲਾਂ ਨੂੰ, ਪਰ ਉਹਨਾਂ 'ਤੇ ਅਸਰ ਨਹੀਂ ਹੋ ਰਿਹਾ, ਮਰ ਨਹੀਂ ਰਹੇ। ਇਹਦਾ ਕਾਰਨ ਇਹ ਹੈ ਵੀ ਉਹਨਾਂ ਨੇ ਆਪਣੇ ਆਪ ਨੂੰ ਮਜ਼ਬੂਤ ਬਣਾਇਆ, ਕਿਉਂਕਿ ਜਿਵੇਂ ਕਿਸੇ ਦਾ ਨਸ਼ਾ ਬੰਦ ਕਰ ਦਈਏ ਜਾਂ ਉਹਦਾ ਨਸ਼ਾ ਵੱਧ ਜਾਵੇ ਜਾਂ ਉਹਦੀ ਨਸ਼ਾ ਝੱਲਣ ਦੀ ਤਾਕਤ ਵੱਧ ਜਾਵੇ, ਇਸੇ ਤਰ੍ਹਾਂ ਬਹੁਤ ਸਾਰੇ ਕੀਟ ਨੇ ਜਿਨ੍ਹਾਂ ਨੂੰ ਜਦੋਂ ਛਿੜਕਾਓ ਕਰਕੇ ਮਾਰਿਆ ਜਾਂਦਾ ਤਾਂ ਉਹਨਾਂ ਦੀ ਛਿੜਕਾਓ ਨਾਲ ਲੜਨ ਦੀ ਤਾਕਤ ਵੱਧ ਜਾਂਦੀ ਹੈ ਤੇ ਉਹ ਉਹ ਛਿੜਕਾਅ ਨਾਲ ਮਰਦੇ ਨਹੀਂ ਹੈਗੇ ਜਿਹੜੇ ਵਰਤੇ ਜਾਂਦੇ ਨੇ। ਸੋ ਇਸ ਤਰ੍ਹਾਂ ਉਹ ਮਜ਼ਬੂਤ ਹੁੰਦੇ ਨੇ। ਪਰ ਜਿਹੜੇ ਆਪਣੇ ਬਜ਼ੁਰਗਾਂ ਦੀ ਖੇਤੀ ਸੀ, ਉਸ ਵਿੱਚ ਬਹੁਤ ਉਹਨਾਂ ਦਾ ਵਿਗਿਆਨ ਛੁਪਿਆ ਸੀ, ਉਹ ਕੁਦਰਤ ਨਾਲ ਚੱਲਦੇ ਸਨ। ਜਦੋਂ ਕੁਦਰਤ ਨਾਲ ਛੇੜਛਾੜ ਨਹੀਂ ਹੁੰਦੀ, ਕੁਦਰਤ ਤੋਂ ਸਿੱਖਿਆ ਜਾਂਦਾ, ਤਾਂ ਆਪਾਂ ਇੱਕ ਬਹੁਤ ਵਧੀਆ ਖੇਤੀ ਕਰ ਸਕਦੇ ਹਾਂ, ਸਿੱਖ ਸਕਦੇ ਹਾਂ। ਕੋਈ ਕੁਦਰਤ ਤੋਂ ਉੱਪਰ ਜੋ ਪਰਮਾਤਮਾ ਦਾ ਡਿਜ਼ਾਈਨ ਆ, ਉਹਦੇ ਉੱਪਰ ਇਨਸਾਨ ਦਾ ਡਿਜ਼ਾਈਨ ਨਹੀਂ ਹੋ ਸਕਦਾ। ਜੋ ਪਰਮਾਤਮਾ ਦੀ ਕਾਇਨਾਤ ਆ, ਉਹਦੇ ਵਿੱਚ ਜੋ ਹੋ ਰਿਹਾ ਉਹ ਬੜਾ ਵਧੀਆ ਹੁੰਦਾ। ਸੋ ਉਹਦੇ ਵਿੱਚ ਆਪਾਂ ਜੇ ਨਦੀਨਾਂ ਬਾਰੇ ਗੱਲ ਕਰਾਂਗੇ, ਭਾਵੇਂ ਨਦੀਨ ਆਪਣੇ ਦੁਸ਼ਮਣ ਮੰਨੇ ਜਾਂਦੇ ਨੇ, ਪਰ ਉਸ ਸਮੇਂ ਨਦੀਨਾਂ ਨੂੰ ਵੀ ਜੜੀ ਬੂਟੀਆਂ ਦੇ ਰੂਪ 'ਚ ਮੰਨਿਆ ਜਾਂਦਾ ਤੇ ਆਪਣੇ ਭੋਜਨ 'ਚ ਸ਼ਾਮਲ ਕੀਤਾ ਜਾਂਦਾ ਸਨ। ਹੁਣ ਆਪਾਂ ਨਦੀਨਾਂ ਬਾਰੇ ਤਾਂ ਗੱਲਬਾਤ ਨਹੀਂ ਕਰਾਂਗੇ, ਇੱਕ ਇੰਨੀ ਗੱਲ ਕਰਾਂਗੇ ਵੀ ਨਦੀਨ ਨੇ ਜਿਹੜੇ ਗਰਮੀ ਸਰਦੀ ਦੇ ਅਲੱਗ-ਅਲੱਗ ਨਦੀਨ ਨੇ, ਗਰਮੀ ਦੇ ਵਿੱਚ ਹੋਰ ਉੱਗਦੇ ਨੇ, ਸਰਦੀ 'ਚ ਹੋਰ ਉੱਗਦੇ ਨੇ ਅਤੇ ਕੁਝ ਨਦੀਨ ਸਾਰਾ ਸਾਲ ਉੱਗਦੇ ਰਹਿੰਦੇ ਹਨ, ਪਰ ਨਦੀਨਾਂ ਨੂੰ ਬਿਮਾਰੀ ਨਹੀਂ ਪੈਂਦੀ। ਤੁਸੀਂ ਕਦੇ ਦੇਖਿਆ ਵੀ ਨਦੀਨ ਨੂੰ ਬਿਮਾਰੀ ਪਈ ਹੋਈ ਹੈ, ਇਹਨੂੰ ਕੀੜੇ ਲੱਗੇ ਹੋਏ ਨੇ, ਫਸਲਾਂ ਨੂੰ ਪੈ ਰਹੀ ਆ? ਪਰ ਕਿਉਂ ਨਹੀਂ ਪੈਂਦੀ? ਕਿਉਂਕਿ ਉਹ ਜਦੋਂ ਮਿੱਟੀ ਦੇ ਵਿੱਚ ਪਏ ਰਹਿੰਦੇ ਨੇ ਗਰਮੀ ਸਰਦੀ 6-6 ਮਹੀਨੇ ਦੇ ਜੇ ਆਪਾਂ ਵਕਵਾ ਰੱਖੀਏ ਤਾਂ ਉਹ ਨਦੀਨ ਮਰਦੇ ਨਹੀਂ ਹੈਗੇ। ਕਾਰਨ ਕੀ ਆ ਵੀ ਉਹ ਨਦੀਨ ਮਿੱਟੀ 'ਚ ਰਹਿਣ ਨਾਲ ਮਿੱਟੀ ਉਹਨਾਂ ਨੂੰ ਇਸ ਤਰ੍ਹਾਂ ਸੋਧ ਦਿੰਦੀ ਆ ਵੀ ਉਹ ਮਜ਼ਬੂਤ ਹੁੰਦੇ ਨੇ, ਸੋਕਾ ਝੱਲਣ ਦੀ ਤਾਕਤ ਵੱਧਦੀ ਆ, ਬਿਮਾਰੀਆਂ ਲੜਨ ਦੀ ਤਾਕਤ ਵੱਧਦੀ ਆ। ਦੋ ਗੱਲਾਂ ਵੱਧਦੀਆਂ ਤਾਂ ਆਪਣੀ ਫਸਲ ਬਚ ਜਾਂਦੀ ਆ। ਸੋ ਇਸ ਤਰ੍ਹਾਂ ਆਪਾਂ ਦੇਖਦੇ ਵੀ ਹਾਂ ਬਹੁਤ ਸਾਰੀਆਂ ਸਬਜ਼ੀਆਂ, ਜਿਵੇਂ ਪਾਲਕ ਉੱਗ ਆਉਂਦੀ ਆ, ਦੇਸੀ ਆ, ਧਨੀਆ ਉੱਗ ਆਉਂਦਾ ਅਗਲੇ ਸਾਲ। ਬਾਕੀ ਤੁਸੀਂ ਬਹੁਤ ਸਾਰੇ ਆਪਣੇ ਖੇਤਾਂ 'ਚ ਦੇਖਦੇ ਹੋ ਜਿਹੜੇ 6 ਮਹੀਨੇ ਮਿੱਟੀ 'ਚ ਪਏ ਰਹਿਣ ਵਾਲੇ ਬੀਜ ਅੱਜ ਵੀ ਉੱਗ ਆਉਂਦੇ ਨੇ। ਕਾਰਨ ਹੁੰਦਾ ਵੀ ਮਿੱਟੀ ਸਹੀ ਆ, ਬੀਜ ਵੀ ਸਹੀ ਆ, ਤਾਂ ਜਦ ਦੋ ਚੀਜ਼ਾਂ ਨੂੰ ਸਹੀ ਹੁੰਦੀਆਂ ਤਾਂ ਉੱਗਣਾ ਹੀ ਉੱਗਣਾ ਹੁੰਦਾ, ਉਹ ਵੀ ਰੁੱਤ ਆਈ ਤੇ, ਇਹ ਨਹੀਂ ਹੈਗਾ ਬੇਰੁੱਤਾ ਉੱਗਿਆ। ਜਿਵੇਂ ਸਰ੍ਹੋਂ ਵੱਢ ਕੇ ਹਟੇ ਆ, ਸਰ੍ਹੋਂ ਝੜ ਜਾਂਦੀ ਆ, ਪਹਿਲਾਂ ਪਾਣੀ ਨਾਲ ਤਾਂ ਸਰ੍ਹੋਂ ਉੱਗ ਆਉਂਦੀ ਆ, ਉਹ ਹੋਰ ਸਿਸਟਮ ਆ। ਪਰ ਜਿਹੜੀ 6 ਮਹੀਨੇ ਰਹਿ ਕੇ ਮਿੱਟੀ 'ਚ ਉੱਗਦੀ ਆ, ਅਸਲ ਕੁਦਰਤ ਉਹ ਹੈ। ਸੋ ਆਪਾਂ ਨੇ ਉਹਨੂੰ ਚੈੱਕ ਕਰਨ ਲਈ ਅੱਜ ਮੇਰਾ ਖਿਆਲ ਆ ਆਪਣੇ ਹੈਗਾ 18 ਨਵੰਬਰ, ਆਪਾਂ ਨੇ 1 ਅਕਤੂਬਰ ਨੂੰ ਲਸਣ ਬੀਜਤਾ। ਲਸਣ ਮਿੱਟੀ ਦੇ ਵਿੱਚੋਂ ਘਾਹ ਆਪਣੇ ਟੂਲ ਨਾਲ ਸਾਫ਼ ਕੀਤਾ, ਵਹਾਈ ਨਹੀਂ ਕੀਤੀ, ਮਤਲਬ ਪੱਧਰ ਜਗ੍ਹਾ ਤੇ ਲਸਣ ਬੀਜਿਆ ਤੇ ਫਿਰ ਉਹਨੂੰ ਪਾਣੀ ਆਪਾਂ ਨੇ ਤਕਰੀਬਨ ਅੱਜ ਤੋਂ ਹਫ਼ਤਾ ਕੁ ਪਹਿਲਾਂ ਲਾਇਆ। ਤੇ ਹਫ਼ਤੇ ਦੇ ਵਿੱਚ ਜਿਹੜਾ ਲਸਣ ਸੋਕੇ 'ਚ ਰੱਖਿਆ ਗਿਆ, ਸਿਰਫ ਬੀਜਿਆ, ਪਾਣੀ ਲਾਇਆ, ਵੀ ਇਹ ਮਿੱਟੀ ਦੇ ਵਿੱਚ ਬੈਠ ਕੇ ਰਹਿ ਕੇ ਇੱਕ ਤਰ੍ਹਾਂ ਦਾ ਉਹਨੂੰ ਟਰੀਟਮੈਂਟ ਮਿਲੇ, ਕਿਉਂਕਿ ਆਪਾਂ ਨੂੰ ਮੇਨ ਆਪਾਂ ਜੇ ਉਤਪਾਦਨ ਵਧਾਉਣ ਤੇ ਜ਼ੋਰ ਲਾਏਂਗੇ ਤਾਂ ਆਪਾਂ ਉਤਪਾਦਨ ਤਾਂ ਵਧਾਉਣ 'ਚ ਸਫਲ ਹੋ ਜਾਵਾਂਗੇ। ਪਰ ਜੇ ਆਪਾਂ ਇਹ ਸੋਚੀਏ ਵੀ ਸਾਡਾ ਪੌਦਾ ਘੱਟ ਪਾਣੀ ਨਾਲ ਹੋ ਸਕੇ, ਇਹਨੂੰ ਬਿਮਾਰੀ ਲੱਗੇ, ਤਾਂ ਉਹ ਚੀਜ਼ਾਂ ਖਾਤਰ ਆਪਾਂ ਨੂੰ ਇੰਤਜ਼ਾਰ ਕਰਨਾ ਪੈਣਾ। ਸੋ ਲਸਣ ਬੀਜਿਆ ਤੇ ਉਹ ਉੱਗਿਆ। ਹੁਣ ਆਪਾਂ ਸਤਿਕਾਰਯੋਗ ਕਿਸਾਨ ਵੀਰੋ, ਆਪਾਂ ਨੇ ਜਿਹੜਾ ਲਸਣ ਬੀਜਿਆ, ਮਿੱਟੀ ਦੇ ਵਿੱਚੋਂ ਆਪਣੇ ਦਾਤਰੇ ਨਾਲ ਘਾਹ ਸਾਫ਼ ਕੀਤਾ। ਇਸ ਤਰ੍ਹਾਂ ਆਪਾਂ ਉਦਾਹਰਨ ਦੀ ਮੈਂ ਤੁਹਾਨੂੰ ਦਿਖਾਉਂਦਾ ਵੀ ਆਹ ਮਾਰ ਕੇ ਸਰੀਆ ਜਾਂ ਐਂ ਸੁਰਾਖ ਕਰ ਲਿਆ। ਜਿਹੜੀ ਲਸਣ ਦੀ ਤੁਰੀ ਆ ਜਾਂ ਗੰਢੀ ਆ, ਉਹਨੂੰ ਆਪਾਂ ਨੇ ਇਹਦੇ ਵਿੱਚ ਇਸ ਤਰ੍ਹਾਂ ਬੀਜਤਾ, ਫਿਰ ਇਹਨੂੰ ਬੰਦ ਕਰਤਾ, ਹੋ ਗਿਆ ਬੰਦ। ਤੇ ਸਮਾਂ ਲੰਘਦਾ ਰਿਹਾ ਵੀ ਦੇਖਦੇ ਹਾਂ ਕੀ ਰਿਜ਼ਲਟ ਆਉਂਦਾ। ਸੋ ਉਹ ਹੁਣ ਆਪਣੇ ਕੁਝ ਦਿਨ ਪਹਿਲਾਂ ਪਾਣੀ ਲਾਉਣ ਹੋ ਗਿਆ। ਹੁਣ ਆਪਾਂ ਇਹਦੀ ਜਿਹੜੀ ਆਹ ਤੁਸੀਂ ਦੇਖੋ ਵੀ ਵਿੱਚ ਆਹ ਬਰੀਕ ਲਸਣ, ਮਤਲਬ ਬਰੀਕ ਬਰੀਕ ਨਦੀਨ ਉੱਗ ਰਿਹਾ। ਇਹ ਜਿਹੜਾ ਬਰੀਕ ਨਦੀਨ ਆ, ਇਹ ਹੁਣ ਪਾਣੀ ਲਾਏ ਤੇ ਉੱਗਿਆ, ਜਿਹੜਾ ਰੁੱਤ ਆਪਣੇ ਆਪ ਉੱਗਣ ਦੀ ਤਾਕਤ ਰੱਖਦਾ, ਉਸ ਤਰ੍ਹਾਂ ਉੱਗਿਆ। ਸੋ ਨਦੀਨ, ਬਰੀਕ ਨਦੀਨ ਪਾਣੀ ਵਾਲਾ ਪਹਿਲਾਂ ਉੱਗਿਆ। ਹੁਣ ਇਹ ਜਿਹੜਾ ਮਿੱਟੀ 'ਚ ਰਹਿ ਕੇ ਟਰੀਟਮੈਂਟ ਹੋ ਕੇ ਉੱਗਿਆ ਲਸਣ, ਇੰਨਾ ਲੰਬਾ ਸਮਾਂ ਰਹਿ ਕੇ, ਭਾਵੇਂ ਇਹਦੀ ਕੱਦ ਕਾਠ ਦੂਜੇ ਨਾਲੋਂ ਕਾਫੀ ਛੋਟਾ ਰਹਿ ਜਾਣਾ, ਪਰ ਇੱਕ ਵੱਖਰਾ ਕੁਛ ਸਿੱਖਣ ਦੀ ਤਕਨੀਕ ਨਾਲ ਆਪਾਂ ਲੱਭੀਏ ਵੀ ਇਹਨੂੰ ਬਿਮਾਰੀਆਂ ਨਾ ਪੈਣ, ਸੋਕਾ ਝੱਲੇ। ਸੋ ਇਹਨੂੰ ਹੁਣ ਵੀ ਵਹਾਈ ਗਡਾਈ ਦੀ ਲੋੜ ਨਹੀਂ ਪੈਣੀ, ਕਿਉਂਕਿ ਜੰਗਲੀ ਵਾਂਗ ਬਣ ਗਿਆ। ਸਿਰਫ ਆਹ ਦਾਤੀਆਂ ਨੇ, ਆਹ ਦੰਦਿਆਂ ਵਾਲੀ ਦਾਤੀ ਹੁੰਦੀ ਆ, ਆਪਾਂ ਤਰਫਾਲੀ ਵੀ ਫੇਰ ਸਕਦੇ ਹਾਂ। ਤੇ ਇਹ ਬੜੀ, ਕਿਉਂਕਿ ਆਪਾਂ ਇਹਨੂੰ ਸੰਗਣਾ ਨਹੀਂ ਲਾਇਆ ਹੋਇਆ ਵੀ ਧੁੱਪਾਂ ਪਾਣੀ ਪੂਰਾ ਮਿਲੇ ਤਾਂ ਕਿ ਨੇਚਰ ਦੇ ਹਿਸਾਬ ਨਾਲ ਹੋ ਸਕੇ। ਸੋ ਇਹ ਦਾਤੀ ਨਾਲ ਆਪਾਂ ਇਸ ਤਰ੍ਹਾਂ ਨਦੀਨ ਸਾਫ਼ ਕਰ ਦਿੰਦੇ ਹਾਂ। ਇਹ ਦੂਜੀਆਂ ਦਾਤੀ, ਇਹ ਤਿੱਖੇ ਦੰਦੇ ਹੁੰਦੇ ਨੇ ਆਰੀ ਵਾਲੇ। ਇੱਕ ਤਾਂ ਇਹ ਜੜ ਦੇ ਵਿੱਚੋਂ ਵੀ ਕੱਢ ਲਿਆਉਂਦੀ ਆ। ਦੇਖੋ, ਸਿਰਫ ਆਪਾਂ ਨੇ ਉੱਪਰਲੀ ਮਿੱਟੀ ਨੂੰ ਹੀ ਸਾਫ਼ ਕੀਤਾ, ਬਾਅਦ ਚ ਤਰਫਾਲੀ ਫੇਰ ਸਕਦੇ ਹਾਂ ਤੇ ਇਸ ਤਰ੍ਹਾਂ ਇਹ ਚੱਲਦੀ ਰਹੂਗੀ। ਜਾਣੀ ਆਪਾਂ ਇਹਦੀ ਗਡਾਈ ਵੀ ਸੌਖੇ ਢੰਗ ਨਾਲ ਕਰ ਲਾਂਗੇ, ਤਰਫਾਲੀ ਫੇਰ ਲਾਂਗੇ ਤੇ ਨਦੀਨ ਕੰਟਰੋਲ ਹੋ ਗਿਆ। ਤੇ ਜਿਹੜਾ ਹੁਣ ਇੰਨਾ ਲੰਬਾ ਸਮਾਂ ਮਿੱਟੀ 'ਚ ਲਸਣ ਰਿਹਾ ਤਾਂ ਇੱਕ ਤਰ੍ਹਾਂ ਦਾ ਇਹ ਮਿੱਟੀ ਨੇ ਟਰੀਟਮੈਂਟ ਕਰਤਾ, ਇਹਦੀ ਕੁਆਲਿਟੀ 'ਚ ਸੁਧਾਰ ਹੋਇਆ। ਤੇ ਬਾਕੀ ਇਹਦਾ ਰਿਜ਼ਲਟ ਹੁਣ ਆਪਾਂ ਜਦੋਂ ਇਹ ਵੱਡਾ ਹੋਊ ਉਦੋਂ ਪਤਾ ਲੱਗੂਗਾ। ਪਰ ਇਹ ਇੱਕ ਤਰ੍ਹਾਂ ਦਾ ਜਿੱਕਣ ਘਾਹ ਧਰਤੀ ਮਾਂ ਦੇ ਸਕੇ ਪੁੱਤ ਨੇ, ਲੰਬਾ ਸਮਾਂ ਮਿੱਟੀ 'ਚ ਰਹਿ ਕੇ ਉੱਗਦੇ ਨੇ। ਅੱਗੇ ਜਦੋਂ ਬਾਰਿਸ਼ਾਂ ਨਹੀਂ ਸਨ ਹੁੰਦੀਆਂ ਤਾਂ ਬਹੁਤ ਸਾਰੀ ਬੀਜ ਦਿੱਤੇ ਜਾਂਦੇ, ਰੁੱਤ ਆਈ ਤੇ ਉੱਗਦੇ ਸਨ ਪਾਣੀ ਲੱਗੇ ਤੇ। ਸੋ ਉਹਨਾਂ ਚੀਜ਼ਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਵਾਤਾਵਰਨ 'ਚ ਬਿਮਾਰੀਆਂ ਵੱਧ ਰਹੀਆਂ ਨੇ ਪੌਦਿਆਂ ਦੀਆਂ ਸਾਡੀਆਂ, ਉਹ ਬਿਮਾਰੀਆਂ ਤੇ ਕੰਟਰੋਲ ਹੋ ਜਾਵੇ। ਹੁਣ ਇਸ ਤਰ੍ਹਾਂ ਆਪਾਂ ਕੁਝ ਸਮੇਂ 'ਚ ਇਹਦੇ ਨਦੀਨ ਕੰਟਰੋਲ ਕਰ ਦਾਂਗੇ, ਫਿਰ ਤਰਫਾਲੀ ਫੇਰ ਦਾਂਗੇ ਤੇ ਜਿਹੜਾ ਲਸਣ ਹੈ ਨੰਗਾ ਹੋ ਜੂ। ਤੇ ਫਿਰ ਜਦੋਂ ਲਸਣ ਨੂੰ ਗਡਾਈ ਔਰ ਸਵਾਹ ਪਾ ਸਕਦੇ ਹਾਂ, ਲਸਣ ਨੂੰ ਅੱਗੇ ਬਜ਼ੁਰਗ ਸਵਾਹ ਬਹੁਤ ਪਾਉਂਦੇ ਹੁੰਦੇ ਸਨ, ਪਾਥੀਆਂ ਦੀ ਸਵਾਹ ਪਾ ਸਕਦੇ ਹਾਂ। ਉਸ ਤਰ੍ਹਾਂ ਇੱਕ ਤਰ੍ਹਾਂ ਦਾ ਨੇਚਰ ਦੇ ਹਿਸਾਬ ਨਾਲ ਜੋ ਆਪਣੇ ਬਜ਼ੁਰਗ ਖੇਤੀ ਕਰਦੇ ਸਨ, ਉਸ ਤਰ੍ਹਾਂ ਕਰ ਸਕਦੇ ਹਾਂ ਤੇ ਨਦੀਨ ਕੰਟਰੋਲ ਹੋਗਾ। ਜਿੱਥੇ ਨਹੀਂ ਜੰਮਿਆ ਉੱਥੇ ਨਵਾਂ ਲਸਣ ਬੀਜਾਂਗੇ। ਤੇ ਜਿਹੜਾ ਇਹ ਲਸਣ ਆ, ਉਹਦੇ ਲਸਣ ਦਾ ਕੀ ਫਰਕ ਪਊਗਾ, ਕਿ ਉਹ ਪਾਣੀ ਇੰਨਾ ਹੀ ਮੰਗੂ ਜਾਂ ਨਹੀਂ ਮੰਗੂ, ਉਹ ਵੀ ਜਵਾਬ ਮਿਲ ਜੂਗਾ। ਤੇ ਕੱਦ ਕਾਠ ਤਾਂ ਉਹਦਾ ਛੋਟਾ ਹੀ ਰਹਿਣਾ ਕਿ ਉਹ ਲੇਟ ਬੀਜਿਆ ਗਿਆ, ਪਰ ਇਹ ਲੰਬਾ ਸਮਾਂ ਮਿੱਟੀ 'ਚ ਰੱਖ ਕੇ ਕੀ ਰਿਜ਼ਲਟ ਆਉਂਦਾ। ਸੋ ਇਸ ਤਰ੍ਹਾਂ ਕੁਦਰਤ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਹੜਾ ਕਿਸਾਨ ਦਾ ਸਭ ਤੋਂ ਵੱਡਾ ਸਕੂਲ ਆ ਉਹਦਾ ਖੇਤ ਆ, ਉਹਦੀ ਯੂਨੀਵਰਸਿਟੀ ਵੀ ਉਹਦਾ ਖੇਤ ਆ। ਜਿੰਨਾ ਕੁਛ ਖੇਤ ਤੋਂ ਸਿੱਖਾਂਗੇ, ਮਿੱਟੀ ਤੋਂ ਸਿੱਖਾਂਗੇ, ਕਿਉਂਕਿ ਜਿਹੜੇ 68-65 ਤੋਂ ਪਹਿਲਾਂ ਖੇਤੀ ਦੀ ਤਕਨੀਕ ਸੀ, ਉਹ ਸਮੇਂ ਦੇ ਨਾਲ ਨਾਲ ਖਤਮ ਹੋ ਗਈ। ਇਸ ਲਈ ਉਹ ਜਿਹੜਾ ਬਜ਼ੁਰਗਾਂ ਦਾ ਗਿਆਨ ਸੀ, ਉਹ ਸਾਡੇ ਕੋਲ ਖੋ ਚੁੱਕਿਆ। ਪਰ ਅਸੀਂ ਉਹ ਬਜ਼ੁਰਗਾਂ ਦਾ ਗਿਆਨ ਜੇ ਮਿੱਟੀ 'ਚੋਂ ਲੱਭਣ ਲੱਗਾਂਗੇ ਤਾਂ ਲੱਭ ਵੀ ਸਕਦਾ। ਇਸ ਤਰ੍ਹਾਂ ਆਪਾਂ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇੱਕ ਦੇਖ ਰਹੇ ਹਾਂ ਵੀ ਇਹਦਾ ਕੀ ਰਿਜ਼ਲਟ ਆਉਂਦਾ। ਸੋ ਜੋ ਵੀ ਰਿਜ਼ਲਟ ਆਊਗਾ, ਆਪਾਂ ਨੂੰ ਪਤਾ ਲੱਗ ਜੂਗਾ। ਸੋ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।